ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵੱਡੇ ਸਭਰਾ, ਮਾਝੇ ਦਾ ਪਿੰਡ ਆ ਦੋਸਤੋ ਵੱਡੇ ਸਭਰਾ, ਸਾਰੇ ਵੀਰ ਜਾਣਦੇ ਆ, ਠੀਕ ਹੈ ਜੀ। ਹਰੀਕੇ ਪੱਤਣ ਤੋਂ ਥੋੜੀ ਦੂਰੀ ਆ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ। ਬੁਰਜ ਮਿਲਕ ਫਾਰਮ ਤੇ ਅੱਜ ਪਹੁੰਚੇ ਹਾਂ ਦੋਸਤੋ ਵੀਰ ਸਾਹਿਬ ਹੋਣਾਂ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ, ਤੇ ਪਸ਼ੂ ਵੀ ਬਿਲਕੁਲ ਸਟੈਂਡਰਡ ਦੇ ਤੁਹਾਨੂੰ ਮਿਲ ਜਾਂਦੇ ਆ। ਜ਼ਿਆਦਾਤਰ ਵਹਿੜਾਂ ਦੇ ਉੱਪਰ ਕੰਮ ਕਰਦਾ ਵੀਰ, ਵਹਿੜਾਂ ਲਿਆ ਕੇ ਸੇਲ ਕੀਤੀਆਂ ਜਾਂਦੀਆਂ ਦੋਸਤੋ। ਸੋ ਸਾਰੇ ਵੀਰ ਚਾਹਵਾਨ ਜਿਨ੍ਹਾਂ ਨੇ ਵਹਿੜਾਂ ਖਰੀਦਣੀਆਂ ਚਾਹੇ ਵੇਚਣੀਆਂ, ਉਹ ਤੁਸੀਂ ਸੰਪਰਕ ਕਰ ਸਕਦੇ ਜੇ। ਵੀਰ ਸਾਹਿਬ ਦੇ ਨੰਬਰ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਦੋ ਗੱਭਣ ਅੱਗੇ ਤਿਆਰੀ ਵਾਲੀਆਂ। ਅੱਜ ਤਰੀਕ ਦੋਸਤੋ ਨੋਟ ਕਰ ਲਓ 1 ਜੂਨ ਤੇ ਸਮਾਂ ਕੋਈ ਦੁਪਹਿਰ ਦੇ 3:30 ਵਜੇ ਦਾ। ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਰੇਟ ਭਾਅ ਪੜਤਾ ਪਸ਼ੂਆਂ ਦੇ ਬਿਲਕੁਲ ਹਿਸਾਬ ਕਿਤਾਬ ਨਾਲ ਮੰਗਿਆ ਜਾਂਦਾ। ਸ਼ੁਰੂਆਤ ਕਰਦੇ ਹਾਂ ਦੋਸਤੋ ਗੱਲਬਾਤ ਵੀਰ ਸਾਹਿਬ ਦੇ ਨਾਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਕਿਰਪਾ ਜੀ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਜੀ ਮਾਲਕ ਦਾ।
ਹਾਂਜੀ ਹਾਂਜੀ।
ਅੱਛਾ ਤੇ ਸਾਹਿਬ ਅੱਜ ਆਪਣੇ ਕੋਲ ਐਨੀਮਲ ਵੈਸੇ 4 ਵਿਕਾਊ ਆ ਜੀ?
ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ ਚਾਰ ਆ ਤੇ ਜਿਹੜੀਆਂ ਦੋ ਸੂਈਆਂ ਉਹਨਾਂ ਮਗਰ ਵੱਛੀਆਂ ਆਈਆਂ ਜੀ, ਸਭ ਤੋਂ ਵੱਡੀ ਗੱਲ ਆ।
Okay okay okay.
ਦੋ ਦੋ ਗਾਵਾਂ ਦੇ ਨਾਲ ਚਾਰ ਗਾਵਾਂ ਬਣ ਜਾਣੀਆਂ ਜੀ।
ਆ ਠੀਕ ਆ, ਠੀਕ ਆ, ਡਬਲ ਡਬਲ ਹੈ।
ਹਾਂਜੀ। ਤੇ ਇਹ ਇੱਕ ਤੇ ਹੁਣੇ ਸੂ ਕੇ ਮੰਨ ਕੇ ਚਲੋ ਵੀ ਅੱਧਾ ਪੌਣਾ ਘੰਟਾ ਹੋਇਆ ਸੂਈ ਨੂੰ।
ਹੂੰ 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 ਠੀਕ ਹੈ।
ਤੇ ਇੱਕ ਕੱਲ ਦੀ ਸੂਈ ਆ ਜੀ।
ਅੱਛਾ, ਜਿਹੜੀਆਂ ਦੋ ਸਾਹਿਬ ਗੱਭਣ ਵਹਿੜਾਂ ਨੇ ਉਹ ਕਿੰਨੇ ਕਿੰਨੇ ਟਾਈਮ ਤੱਕ ਸੂੰਦੀਆਂ ਅੱਗੇ?
ਬਸ ਸੰਧੂ ਸਾਹਿਬ ਕੋਈ ਇੱਕ ਤੇ 2-4 ਦਿਨ ਲੈ ਜੂਗੀ, ਇੱਕ ਤਿਆਰੀ ਤੇ ਹੀ ਆ ਜੀ।
ਠੀਕ ਹੈ ਜੀ।
2 ਦਿਨ ਲੈ ਜੇ, ਕੋਈ 3 ਦਿਨ ਲੈ ਜੇ।
ਲਓ ਦੋਸਤੋ, ਬਿਲਕੁਲ ਤਿਆਰੀ ਵਾਲਾ ਮਾਲ ਹੀ ਆ। ਜਿਹੜੀਆਂ ਦੋ ਸੂਣੀਆਂ ਉਹ ਵੀ ਤਿਆਰੀ ਵਾਲੀਆਂ ਨੇ, ਜਿਹੜੀਆਂ ਸੱਜਰ ਸੂਈਆਂ ਨੇ ਉਹ ਤਾਂ ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਵਿੱਚ ਆ ਬੌਲੇ ਬੂਲੇ ਤੇ ਚੱਲ ਰਹੀਆਂ ਨੇ। ਸੋ ਸ਼ੁਰੂਆਤ ਆਪਾਂ ਕਰ ਲਾਂਗੇ। ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਜੇ ਪੂਰੇ ਵੱਡੇ ਕੱਦ ਕਾਠ ਵਾਲੀ ਵਹਿੜ ਐਚਐਫ ਬਰੀਡ ਦੇ ਵਿੱਚ। ਸੋ ਥਣ ਲੇਵੇ ਦੀ ਬੜੀ ਸਾਫ਼ ਸੁਥਰੀ ਆ, ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ, ਪੂਰੀ ਇਨਫੋਰਮੇਸ਼ਨ ਸਾਰੇ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਲੈ ਵੀ ਵੀਰ ਸਾਹਿਬ, ਸ਼ੁਰੂਆਤ ਆਪਾਂ ਇਸੇ ਤੋਂ ਕਰ ਲਈਏ, ਵੱਡੀ ਵਹਿੜ ਤੋਂ
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਤੇ ਤੁਹਾਨੂੰ ਅੱਗੇ ਵੀ ਦੱਸਿਆ ਵੀ ਮਗਰ ਵੱਛੀ ਆ।
ਜੀ। ਅੱਛਾ ਜੀ,
ਤੇ ਪਹਿਲੇ ਨੇ ਇਹਨੇ 27 ਕੁ ਲੀਟਰ ਦੁੱਧ ਕੱਢਿਆ ਜੀ।
ਠੀਕ ਹੈ ਜੀ,
ਹਾਂਜੀ, ਤੇ ਜਿਹੜੇ ਹਿਸਾਬ ਨਾਲ ਹਾਈਟ ਬਾਡੀ ਆ, ਥਣ ਚੱਡਾ ਵਾ, ਚਲੋ ਗਰਮੀ ਆ ਫਿਰ ਵੀ ਆਪਾਂ 30 ਕੁ ਲੀਟਰ ਦੀ ਆਸ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਫਸਟ ਟਾਈਮਰ 25 ਲੀਟਰ ਕ੍ਰਾਸ ਚੱਲੀ ਹੈ, ਠੀਕ ਹੈ ਜੀ, 25 ਪਲੱਸ ਚੱਲੀ ਹੈ। ਤੇ ਸੈਕੰਡ ਟਾਈਮਰ ਹੈ ਇਸ ਵਾਰ, ਇਸ ਵਾਰ ਵੀ ਵੀਰਾਂ ਦਾ ਵੀ ਚੰਗੀ ਉਮੀਦ ਕਰ ਸਕਦੇ ਆ। ਸੋ ਰੁੱਤ ਥੋੜਾ ਮੌਸਮ এনवायरमेंਟ ਜਿਹੜਾ ਦੋਸਤੋ ਸੂਤਰ ਜਿਹਾ ਰਿਹਾ, ਠੰਡਾ ਰਿਹਾ ਤੇ ਬਹੁਤ ਵਧੀਆ ਮਿਲਕਿੰਗ ਕਰਵਾ ਦੂਗੀ। ਜਿੱਦਾਂ ਕਿ ਹੁਣ ਸੀਜ਼ਨ ਸਾਰੇ ਵੀਰਾਂ ਨੂੰ ਪਤਾ ਹੀ ਵੀ ਗਰਮੀ ਦਾ ਸੀਜ਼ਨ ਆ ਤੇ ਕੱਦ ਕਾਠ ਬੈਠ ਦਾ ਚੰਗਾ, ਡਿਜ਼ਾਈਨ ਬਹੁਤ ਸੋਹਣਾ ਆ, ਮਗਰ ਵੀ ਬੱਚੀ ਬਹੁਤ।
ਬਾਕੀ ਸੰਧੂ ਸਾਹਿਬ ਪਿੱਛੇ ਨਗੀਨਾ ਵੀ ਚੰਗਾ ਹੀ ਆਇਆ, ਵੱਛੀ ਨੂੰ ਜਨਮ ਦੇ ਦਿੱਤਾ, ਫੀਮੇਲ ਕਾਫ ਆਈ, ਸਭ ਤੋਂ ਵੱਡੀ ਗੱਲ ਆ।
ਲਓ ਜੀ, ਬਿਲਕੁਲ ਨੜੂ ਬੱਚੇ ਦੇ ਨਾਲ ਆ, ਠੀਕ ਹੈ ਜੀ।
ਹਾਂਜੀ,
ਆਹ ਦੇਖੋ, ਤੇ ਅੱਛਾ, ਤੇ ਡਾਕਟਰ ਸਾਹਿਬ ਜੇਰ ਜੂਰ ਹਜੇ ਪਾਈ ਥੋੜਾ ਚਿਰ ਹੋਇਆ।
ਨਹੀਂ ਸੰਧੂ ਸਾਹਿਬ, ਅਜੇ ਅੱਧਾ ਪੌਣਾ ਘੰਟਾ ਹੀ ਹੋਇਆ ਸੂਈ ਨੂੰ।
ਹਾਂ,
ਤੇ ਤੁਹਾਨੂੰ ਅੱਗੇ ਕਾਲ ਕੀਤੀ ਉਦੋਂ ਤੁਹਾਨੂੰ ਮੈਂ ਕਿਹਾ ਵੀ ਆਪਣੇ ਕੋਲੇ ਤਿੰਨ ਗੱਬਣਾਂ ਦੇ ਇੱਕ ਸੂਈ, ਹੁਣ ਜੇ ਅੱਧਾ ਪੌਣਾ ਘੰਟਾ ਹੀ ਹੋਇਆ ਸੂਈ ਨੂੰ।
ਸਮਾਂ ਥੋੜਾ, ਚਲੋ ਜੇਰ ਜੂਰ ਪੈ ਜੂਗੀ।
ਹਾਂਜੀ, ਜੇਰ ਤੇ ਪਾਓ, ਜਿੰਨੇ ਚਿਰ ਨੂੰ ਆਪਣੀ ਵੀਡੀਓ ਚੜ੍ਹਨੀ ਓਨੇ ਚਿਰ ਨੂੰ ਜੇਰ ਪਾ ਦੇਣੀ ਸੰਧੂ ਸਾਹਿਬ ਨੇ।
ਠੀਕ ਹੈ ਜੀ, ਲਿਆਓ ਵੀਰ ਸਾਹਿਬ ਖੋਲ ਕੇ ਦਿਖਾਈਏ।
ਹਾਂਜੀ ਜੀ।
ਲਓ ਵੀ ਦੋਸਤੋ, ਜੇਰ ਹਜੇ ਪਈ ਆ ਪੈਣ ਵਾਲੀ, ਕਿਉਂਕਿ ਸਮਾਂ ਬੇਸ਼ੱਕ ਅੱਧਾ ਘੰਟਾ, ਪੌਣਾ ਘੰਟਾ, ਘੰਟਾ ਕੁ ਜਿਹੜਾ ਸਮਾਂ ਹੋਇਆ ਸਾਰਾ। ਤਾਂ ਜੇਰ ਜੂਰ ਦੀ ਪ੍ਰੋਪਰ ਇਨਫੋਰਮੇਸ਼ਨ ਤੁਸੀਂ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਦੋਸਤੋ, ਉਸ ਤੋਂ ਬਾਅਦ ਪੂਰੀ ਡਿਟੇਲ ਤੁਸੀਂ ਲੈ ਲਿਓ ਤੇ ਪ੍ਰੋਪਰ ਜੇਰ ਪੈ ਜਾਊਗੀ, ਉਹਦੀ ਇਨਫੋਰਮੇਸ਼ਨ ਤੁਹਾਨੂੰ ਮੈਂ ਦੇ ਦੂੰਗਾ ਵੀਰ ਬਾਅਦ ਵਿੱਚ।
ਬਾਕੀ ਸੰਧੂ ਸਾਹਿਬ ਥਾਨ ਵੀ ਬਹੁਤ ਪਿਆਰਾ ਲੱਗਾ ਏ, ਥਾਨ ਬੜਾ ਵਧੀਆ ਜੀ।
ਠੀਕ ਆ, ਆਹ ਦੇਖੋ ਜੀ, ਠੀਕ ਆ। ਲਓ ਜੀ, ਸੋ ਥਣ ਲੇਵੇ ਦੀ ਬਹੁਤ ਖੂਬਸੂਰਤ ਆ ਲੇਵਾ ਦੋਸਤੋ। ਅਡਰ ਦਾ ਸਾਈਜ਼ ਤੁਸੀਂ ਵੇਖ ਕੇ ਚੈੱਕ ਕਰ ਲਓ, ਸੋਹਣੀ ਮਿਲਕਿੰਗ ਕਰਵਾ ਦੂਗੀ।
ਹਜੇ ਸੰਧੂ ਸਾਹਿਬ ਸੂਸਵਾ ਦੇ ਵਿੱਚ ਆਈ, ਫਿਰ ਵੀ ਵੇਖ ਲਓ ਹਾਈਟ, ਬੋਡੀ, ਥਾਨ ਚੱਡਾ ਕਿੰਨਾ ਸੁਥਰਾ ਸਾਫ।
ਹਾਂ ਹਾਂ, ਪਿੰਡੇ ਵਾਲੇ ਪਾਸੋਂ ਡਾਕਟਰ ਸਾਹਿਬ ਬਾਹਲੀ ਟੁੱਟੀ ਜੀ ਨੀ ਗੀ ਵੀ ਕਹਿ ਲਈਏ ਵੀ ਇੱਕ ਸਾਦਾ ਲੱਪਾ ਹੀ ਲਾ ਜਾਂਦਾ।
ਨਾ ਨਾ ਜੀ, ਬਿਲਕੁਲ ਲਹੂ ਖੂਨ ਪਾਣੀ ਚ ਆ ਜੀ ਸੰਧੂ ਸਾਹਿਬ।
ਹਾਂ
ਬਾਕੀ ਆਪਣੀ ਇਹੋ ਹੀ ਕੋਸ਼ਿਸ਼ ਸੰਧੂ ਸਾਹਿਬ ਰਹਿੰਦੀ ਵੀ ਚੰਗਾ ਹੀ ਮਾਲ ਲਿਆਈਏ ਤੇ ਚੰਗਾ ਹੀ ਵੇਚੀਏ।
ਬਿਲਕੁਲ ਜੀ ਬਿਲਕੁਲ ਸਹੀ ਹੈ।
ਫਾਰਮਰ ਨੇ ਪੈਸੇ ਤੇ ਉਹੀ ਲੈਣੇ ਆ।
ਲਓ ਵੀ ਭਰਾਵੋ, ਥੱਬਿਆਂ ਦੇ ਥੱਬੇ ਕਰਮਾਂ ਵਾਲੀ ਲੇਵਾ ਵਾਲੀ ਬੈਠੀ ਹੈ। ਬਾਕੀ ਥਣ ਤੁਹਾਨੂੰ ਬੜਾ ਪਸੰਦੀਦਾਰ ਆ।
ਸੰਧੂ ਸਾਹਿਬ ਆਹ ਧਾਰਾਂ ਮਾਰ ਕੇ ਵਿਖਾਵਾਂਗੇ। ਚਵਾਈ ਵੀ ਬਹੁਤ ਸੋਹਣੀ ਲੱਗੀ, ਅੱਗੇ ਮੈਂ ਬੋਲਾ ਕੱਢਿਆ ਇਹਦਾ।
ਠੀਕ ਹੈ ਜੀ, ਤੇ ਨਾਲ ਦੀ ਨਾਲ ਕੋਈ ਦੋਸਤੋ 2 2 4 4 ਕੋਈ 5 5 10 10 ਧਾਰਾਂ ਮਾਰ ਕੇ ਤਸੱਲੀ ਆ ਉਹ ਜ਼ਰੂਰ ਕਰਾਈ ਜਾਊਗੀ ਜਿਹੜੇ ਪਸ਼ੂ ਸੋਏ ਸਵਾਏ ਆ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ।
ਹੈਪੀ
ਵੈਸੇ ਆਪਣਾ ਪਹਿਲ ਜਿਹੜੀ ਪ੍ਰੈਫਰੈਂਸ ਇਹ ਚੀਜ਼ ਦੀ ਹੁੰਦੀ ਹੈ ਵੀ ਇੱਥੇ ਆਣ ਕੇ ਆਪਦੀ ਤਸੱਲੀ ਕਰਕੇ ਚੀਜ਼ ਖਰੀਦੋ, ਪਰ ਫਿਰ ਵੀ ਕਿਸੇ ਵੀਰ ਨੇ ਦੂਰ ਨੇੜਿਓਂ ਨਹੀਂ ਆਇਆ ਜਾਂਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੇ। ਤੇ ਬਿਲਕੁਲ ਆਪਾਂ ਤੁਹਾਨੂੰ ਇੱਕ ਵਾਰੀ ਧਾਰਾਂ ਧੂਰਾਂ ਕੋਈ 2 2 4 4 ਮਾਰ ਕੇ ਤਸੱਲੀ ਜ਼ਰੂਰ ਕਰਾਵਾਂਗੇ ਬੱਚੇ ਨੂੰ ਲਾ ਕੇ। ਠੀਕ ਆ, ਆਹ ਦੇਖਿਓ ਜੀ।
ਆਪਾਂ ਸੰਧੂ ਸਾਹਿਬ ਜਦੋਂ ਕੋਈ ਡੰਗਰ ਸੂੰਦਾ ਨਾ, ਸੂਣ ਤੋਂ 5-10 ਮਿੰਟਾਂ ਬਾਅਦ ਹੀ ਆਪਾਂ ਨਾ ਥੋੜਾ ਚੋ ਦੇਈਦਾ ਉਹਨੂੰ, 2 ਕਿਲੋ ਚੋ ਕੇ ਪਿਆਤਾ ਜੀ ਇਹਨੂੰ, ਇਹਦੇ ਨਾਲ ਜੇਰ ਸੌਖੀ ਪਾ ਦਿੰਦਾ ਜੀ।
ਹਾਂਜੀ, ਉਹ ਚਾਹੀਦਾ ਬਿਲਕੁਲ ਸਹੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ,
ਬਾਕੀ ਕੋਈ ਵੀ ਕਿਸੇ ਦਾ ਵੀਰ ਭੈਣ ਭਰਾ ਦਾ ਡੰਗਰ ਸੂੰਦਾ, ਉਹਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਬੱਚਾ ਲਾ ਦਿਆ ਕਰੋ, ਜੇਰ ਛੇਤੀ ਪਾਉਂਦੀ ਆ ਜੀ।
ਹਾਂ ਕੋਈ ਕਿਲੋ ਅੱਧਾ ਕਿਲੋ ਪਿਆਉਣਾ ਵੀ ਜ਼ਰੂਰੀ ਆ, ਬਾਕੀ ਰੁੱਤ ਗਰਮੀ ਦੀ ਵੇਖ ਕੇ।
ਹਾਂ ਕਿਲੋ ਗਰਮੀ ਚਲੋ, ਹਾਂਜੀ, ਨਹੀਂ ਆ ਵਕਤ ਚਲੋ ਵਧੀਆ, ਇੰਨਾ ਕਿਲੋ 1.5 ਕਿਲੋ ਬੋਲਾ ਕੋਈ ਜ਼ਿਆਦਾ ਨਹੀਂ, ਚੋ ਵੀ ਸਕਦੇ ਪਿਆ ਸਕਦੇ ਆ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਇਹ ਵੀ ਬਿਲਕੁਲ ਦੇਸੀ ਤਰੀਕਾ ਦੋਸਤੋ, ਠੀਕ ਹੈ ਜੀ, ਕਿਉਂਕਿ ਬੋਲਾ ਬਹੁਤ ਜ਼ਿਆਦਾ ਗਰਮ ਹੁੰਦਾ ਤੇ ਜੇਰ ਜੂਰ ਪਸ਼ੂ ਪ੍ਰੋਪਰ ਵਧੀਆ ਪਾ ਜਾਂਦਾ।
ਆ ਵੇਖਿਓ ਚਵਾਈ ਇਹਨੂੰ, ਬਾਕੀ ਥਾਣ
ਆਹ ਲਓ ਜੀ, ਠੀਕ ਹੈ ਜੀ। ਤੇ ਥਣ ਥੁਣ ਪੂਰਾ ਤਸੱਲੀ ਨਾਲ ਦੋਸਤੋ ਦੇਖ ਲਿਓ, ਚਵਾਈ ਬਹੁਤ ਵਧੀਆ ਜਾਪਦੀ ਪਈ ਹੈ, ਬਹੁਤ ਸੋਹਣੀ ਚਵਾਈ।
ਆ ਵੇਖਿਓ, ਚਵਾਈ ਹੈ ਹੀ, ਥਾਣ ਹੀ ਬੜਾ ਸੋਹਣਾ ਪਿਆਰਾ ਲੱਗਾ ਜੀ। ਲਓ
ਲਓ ਜੀ, ਕਰੋ ਚੈੱਕ, ਠੀਕ ਹੈ। ਲਓ ਜੀ, ਮੋਗਾ ਚਵਾਈ ਕਹਿ ਸਕਦੇ, ਮੋਗਾ ਚਵਾਈ ਹੈ, ਠੀਕ ਹੈ ਜੀ।
ਆ ਵੇਖੋ,
ਲਓ ਵੀ, ਠੀਕ ਹੈ ਜੀ।
ਆਹ ਦੇਖੋ ਜੀ। ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਜੀ, ਸੋ ਚੰਗੀ ਚੁਆਈ ਆ ਦੋਸਤੋ, ਠੀਕ ਆ, ਬਹੁਤ ਵਧੀਆ ਮੋਟੀ ਧਾਰ ਗੰਨੇ ਵਰਗੀ। ਲੈ ਵੀ ਵੀਰ ਸਾਹਿਬ, ਇਹ ਵੀ ਦੱਸ ਦਈਏ ਇਹਦੀ ਕੀਮਤ ਕੀ, ਡਿਮਾਂਡ ਕੀ ਰੱਖੀ ਹੈ ਭਰਾ?
ਸੰਧੂ ਸਾਹਿਬ, ਵੈਸੇ ਤਾਂ ਏਡੀ ਏਡੀਆਂ ਗਾਵਾਂ ਦਾ ਲੋਕੀ 1.20 1.15 ਕਰੀ ਜਾਂਦੇ ਆ।
ਹਾਂਜੀ।
ਚਲੋ ਆਪਾਂ ਇੰਨੇ ਦੀ ਨਹੀਂ, ਆਪਾਂ ਮੁੱਲ ਭਾਵੇਂ ਲੱਖ ਕਰ ਲਈਏ ਤੇ ਉਹਦੇ ਵਿੱਚੋਂ ਵੀ 2000 ਰੁਪਇਆ ਮਾਨਤਾਨ ਕਰ ਦਾਂਗੇ।
ਲੱਖ ਚੋਂ?
ਹਾਂਜੀ।
ਠੀਕ ਹੈ ਵੀ ਆਪਾਂ ਮਾਲ ਜਿੰਨਾ ਵੀ ਡਾਕਟਰ ਸਾਹਿਬ ਹੋ ਸਕਦਾ ਓਨਾ ਹੀ ਜਾਇਜ਼ ਦੇਣਾ ਆਪਣੇ ਇਲਾਕੇ ਦੇ ਵਿੱਚ।
ਨਹੀਂ ਨਹੀਂ ਸੰਧੂ ਸਾਹਿਬ, ਆਨਲਾਈਨ ਲੈਣੀ ਕਿਸੇ ਨੇ, ਏਡੀ ਵੈੜ ਦੇਣੀ ਨਹੀਂ ਵੈਸੇ ਕਿਸੇ ਨੇ। ਤਾਂ ਚਲੋ ਹਾਈਟ ਵੇਖ ਲਓ ਕਿੱਡੀ ਵੱਡੀ ਇਹਦੀ ਹਾਈਟ ਆ, ਐਡਾ ਥਣ ਚੱਡੇ ਦੀ ਗਾਂ ਕਿੰਨੇ ਦੇਣੀ ਆ।
ਹਾਂ, ਲਓ ਵੀ ਭਰਾਵੋ, ਠੀਕ ਆ।
ਜਾਇਜ਼ ਹੀ ਮੁੱਲ ਕੀਤਾ ਬਿਲਕੁਲ।
ਸੋ ਥਣ ਦੇ ਵੀ ਬੜੀ ਸਾਫ ਸੁਥਰੀ ਆ, ਠੀਕ ਆ ਜੀ, ਵੱਖਰੀ ਚੀਜ਼ ਆ ਕਿਉਂਕਿ ਬਹੁਤ ਖੂਬਸੂਰਤ ਆ ਵਹਿੜਾਂ ਜਿਹੜੀਆਂ ਥਣਾਂ ਦੇ ਨਾਲ ਹੀ ਆ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਪਸੰਦ ਆਊਗੀ ਦੋਸਤੋ ਜਿੰਨੀ ਵੀ ਆ ਵਹਿੜ, ਪੂਰਾ ਸਟਰਕਚਰ ਵਹਿੜ ਦਾ ਬਹੁਤ ਖੂਬਸੂਰਤ ਆ, ਮਗਰ ਵੱਛੀ ਆ। ਇੱਕ ਸੈਕਿੰਡ ਨੰਬਰ ਤੇ ਹੋਰ ਤੁਹਾਨੂੰ ਵਹਿੜ ਦਿਖਾਉਣੇ ਆ ਇੱਧਰ। ਇਹ ਗੱਭਣ ਆ, ਠੀਕ ਆ ਜੀ, ਇਹ ਗੱਭਣ।
ਇਹ ਸੰਧੂ ਸਾਹਿਬ ਗੱਭਣਿਆ ਤਿਆਰੀ ਜੀ ਆ, ਕੋਈ ਟਾਈਮ ਨਹੀਂ ਲੈਂਦੀ।
ਹਾਂ,
ਤੇ ਐਚ ਐਫ
ਤੇ ਸੂਆ ਇਹਦਾ ਕਿੰਨਵਾਂ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ,
ਲਓ ਜੀ, ਇਹ ਦੂਜਾ ਸੂਆ, ਠੀਕ ਆ ਜੀ।
ਤੇ ਇਹ ਐਚ ਐਫ ਕ੍ਰਾਸ ਦੇ ਵਿੱਚ ਆ।
ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ, ਐਚ ਐਫ ਕ੍ਰੋਸ ਬਰੀਡ।
ਬਾਕੀ ਠੰਡੀ ਸੀਲ ਸੰਧੂ ਸਾਹਿਬ ਮੈਂ ਦੱਸ ਹੀ ਨਹੀਂ ਸਕਦਾ, ਇੰਨੀ ਠੰਡੀ ਗਾਂ ਵਾ, ਕੋਈ ਬੱਚਾ ਆਖੇ ਨਾ ਬੱਚਾ ਬਹਿ ਜਾ, ਇਸ ਤਰ੍ਹਾਂ ਹੀ ਕੋਈ ਚੋਈ ਜਾਵੇ ਭਾਵੇਂ।
ਲਓ ਜੀ, ਲਓ ਜੀ,
ਇੱਧਰ ਲਓ, ਇੱਧਰ ਦੇਖੋ,
ਲਓ ਜੀ, ਠੀਕ ਹੈ ਜੀ। ਸੋ ਬੋਲਾ ਭੰਨਿਆ ਦੋਸਤੋ ਤਕਰੀਬਨ ਡਾਕਟਰ ਸਾਹਿਬ ਲੈ ਜੂ ਇਹ 4 ਕੁ ਦਿਨ ਅਜੇ ਵੀ।
ਆਹ ਦੇਖੋ, ਆਹ ਵੇਖ ਲਓ, ਭਾਵੇਂ ਚੋਈ ਬਿਲਕੁਲ ਚਵਾਈ ਓਕੇ ਜੀ।
ਠੀਕ ਆ ਜੀ। ਲਓ ਵੀ ਕੱਦ ਕੁੱਦ ਦੋਸਤੋ ਇਸ ਵਹਿੜ ਦਾ ਵੀ ਚੰਗਾ ਹੈ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਨੂੰ ਵੀ ਗਿਣ ਸਕਦੇ ਹਾਂ।
ਹਾਂਜੀ ਹਾਂਜੀ ਸੰਧੂ ਸਾਹਿਬ 4 ਕੁ ਦਿਨ ਲਏ ਨੇ ਜੀ। ਹਾਂਜੀ ਹਾਂਜੀ, ਤੇ ਬਾਕੀ ਵਿਰਲਾ ਵੁਰਲਾ ਬੜੀਆਂ ਸੰਧੂ ਸਾਹਿਬ ਥਣਾਂ ਦੀਆਂ।
ਹਾਂ, ਸਪੇਸ ਵੰਡ ਬੜੀ ਸੋਹਣੀ ਆ, ਹੱਥੀ ਚਵਾਈ ਵਾਲਾ ਥਣ। ਮੋਸਟਲੀ ਦੋਸਤੋ ਆਪਾਂ ਜ਼ਿਕਰ ਕਰ ਦਈਦਾ ਕਿਉਂਕਿ ਜੇ ਛੋਟਾ ਥਣ ਆ ਤੇ ਛੋਟਾ ਹੀ ਕਿਹਾ ਜਾਊਗਾ, ਹੱਥੀ ਚਵਾਈ ਵਾਲੇ ਨੂੰ ਹੱਥੀ ਚਵਾਈ ਵਾਲਾ ਕਿਹਾ ਜਾਊਗਾ।
ਸੰਧੂ ਸਾਹਿਬ ਆਪਾਂ ਜਿੰਨੀਆਂ ਵੀਡੀਓ ਪਾਈ ਦੀ ਤੁਸੀਂ ਚਲੋ ਪਾਉਂਦੇ ਜੇ ਵੀਡੀਓ, ਥਣ ਦੀ ਨਹੀਂ ਮਾੜੀ ਲਈਦੀ, ਕਿਉਂਕਿ ਜੇ ਚਵਾਈ ਨਹੀਂ ਬਣਨੀ ਗਾਂ ਦੀ ਤੇ ਫਾਇਦਾ ਕੀ ਡੰਗਰ ਲੈਣ ਦਾ।
ਆ ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਥਣਾਂ ਦਾ ਗੈਪ ਵਿਰਲ ਬਹੁਤ ਆ ਜੀ। ਦੇਖੋ ਜਿਸ ਤਰ੍ਹਾਂ ਕੋਈ ਮਰਜ਼ੀ ਮੇਰਾ ਵੀਰ ਭੈਣ ਭਰਾ, ਢਿੱਲਾ ਬਹੁਤ ਹੈ ਸੰਧੂ ਸਾਹਿਬ।
ਲਓ ਜੀ, ਠੀਕ ਆ। ਸੋ ਢਿੱਲ ਢੁੱਲ ਵੀ ਹੈਗੀ ਆ ਦੋਸਤੋ, ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ। ਬਾਕੀ ਇੱਕ ਵਾਰੀ ਤੁਹਾਨੂੰ ਮਗਰਲੇ ਥਣ ਵੀ ਆ ਦਿਖਾਈਏ। ਹਾਂ ਲਓ,
ਇੱਧਰ ਦੇਖੋ ਕੋਈ ਇਸ ਤਰ੍ਹਾਂ ਹੀ ਬੈਠਾ ਰਹੇ।
ਹਾਂ, ਇਹ ਸੀਲੀਆਂ ਸੂਲੀਆਂ ਪੂਰੀਆਂ ਐ, ਪੂਰੀ ਠੰਡੀ ਧੀਰੀ ਆ, ਐਚ ਐਫ ਕ੍ਰਾਸ ਬਰੀਡ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂ, ਤੋਰੀਏ ਡਾਕਟਰ ਸਾਹਿਬ। ਲੰਬੀ ਲੰਬੀ ਵੀ ਪੂਰੀ ਆ, ਕੱਦ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਲਿਓ। ਤੇ ਗੱਭਣ ਆ ਦੋਸਤੋ, 4 ਕੱਢ ਜੇ 5 ਦਿਨ ਕੱਢ ਜੇ, ਸਮਾਂ ਅਜੇ ਲੈ ਜਾਊਗੀ।
ਸੰਧੂ ਸਾਹਿਬ ਜੇ ਤੋਂ ਲਈ ਆ ਉਹ ਜੂੜ ਵੀ ਨਹੀਂ ਪਾਉਂਦੇ, ਇਸ ਤਰ੍ਹਾਂ ਹੀ ਚੋਲੋ।
ਅੱਛਾ ਜੀ,
ਮੈਨੂੰ ਜਿਹੜੇ ਘਰੋਂ ਲਈ ਆਪਾਂ ਤੇ ਹਰ ਵਰਿਆਈ ਕਹਿੰਦੇ ਵੀ ਹਰ ਵਰਿਆਈ ਛੇਤੀ ਲੱਗ ਜਾਂਦੀ ਹੈ।
ਆਹ ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਠੀਕ ਆ, ਚੰਗੀ ਵਹਿੜ ਰੰਗ ਮੋ ਜ਼ਿਆਦਾਤਰ ਜਿਹੜਾ ਦੋਸਤੋ ਬਲੈਕ, ਕੁਝ ਕੁ ਹਵਾਨੇ ਲੇਵੇ ਤੇ ਸਪੋਰਟ ਵਾਈਟ ਸਪੋਰਟ ਹੈਗਾ, ਠੀਕ ਹੈ ਜੀ। ਤੇ ਥਣ ਸਾਫ ਸੁਥਰੇ ਬਿਲਕੁਲ। ਸੋ ਤਿੱਪਣ ਇੱਕ ਨੰਬਰ, ਕੋਈ ਭਰਾ ਆਪਣੀ ਤਿੱਪ ਕੇ ਤਸੱਲੀ ਕਰ ਲੇ।
ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਭੂਰ ਹੋਵੇ ਜਾਂ ਪਿੱਛਾ ਮਾਰਦੀ ਹੋਵੇ, ਉਹਦੀ ਆਪਣੀ ਹਰ ਵੀਡੀਓ 'ਚ ਆਖੀਦਾ ਵਾ, ਉਹਦੀ ਆਪਣੀ ਗਰੰਟੀ ਆ।
ਠੀਕ ਹੈ ਜੀ, ਠੀਕ ਹੈ।
ਕਿਸੇ ਨੇ ਆਨਲਾਈਨ ਲੈਣੀ ਆ ਤਾਂ ਵੀ ਆਪਾਂ ਵੀਡੀਓ ਕਾਲ ਦੇ ਵਿੱਚ ਥਣ ਵਿਖਾ ਦਾਂਗੇ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇਹਦੀ ਕੀਮਤ ਕੀ?
ਪਿੱਛੇ ਦੀ ਆਪਣੀ ਗਰੰਟੀ। ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ 75 ਕਰ ਲਈਏ, 80 ਕਰ ਲਈਏ, 70,000 ਦੀ ਦੇ ਦਾਂਗੇ ਜੀ।
ਹਾਂ, 70 ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਆ ਚਲੋ ਅੱਗੇ ਸਵਾਉਣੀ ਸਵੂਣੀ ਹੈ ਕਿਤੇ ਵੀਰ ਨੇ, ਖੇਚਲ ਪੈਂਦੀ ਹੈ।
ਹਾਂਜੀ ਹਾਂਜੀ। ਨਹੀਂ, ਤੁਹਾਨੂੰ ਪਤਾ ਡਿਵਾਈਡ ਕਿਸੇ ਨੇ ਦੇਣੀ ਨਹੀਂ 70 ਦੀ, ਆਪਾਂ ਚਲੋ ਲੈਣ ਦੇਣ ਵਾਲੀ ਗੱਲ ਆ, ਜਿਹੋ ਜਿਹਾ ਸਮਾਂ ਵਾ ਉਹ ਹਿਸਾਬ ਨਾਲ ਬਹੁਤ ਚੰਗੀ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 70,000 ਦੀ ਵੀਰ ਇਹ ਦੇ ਰਿਹਾ, ਠੀਕ ਆ। ਤੇ ਜਰੂਰ ਤੁਸੀਂ ਵਿਚਾਰ ਬਣਾ ਲਿਓ ਆਪਣੀ।
ਆਹ ਵੇਖ ਲਓ,
ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ, ਨੋ ਡਾਊਟ। ਕੋਈ ਵੀਰ ਆਪਣੀ ਆਣ ਕੇ ਤਸੱਲੀ ਨਾਲ ਵੇਖੇ।
ਬਾਕੀ ਥੱਲਿਓਂ ਸਾਫ ਸੰਧੂ ਸਾਹਿਬ ਜਿੰਨੀ ਹੈਗੀ ਵੇਖ ਲਓ, ਕਿੰਨੀ ਸੋਹਣਾ ਮਖਿਆਲ ਲੱਗਾ,
ਹਾਂ,
ਬਹੁਤ ਘੱਟ ਮਿਲਦਾ ਜੀ। ਉਹ ਤਰ੍ਹਾਂ ਟਪਾ ਕੇ ਹੈਪੀ ਮਾੜੀ ਜਿਹੀ ਵਿਖਾ ਦਿਓ ਆਪਣੇ ਕੋ, ਵਿਖਾ ਦੀ, ਆਹ ਵਿਖਾਈ ਦੀ, ਆਪਾਂ ਤਸੱਲੀ ਕਰਾਉਂਦੇ ਆ।
ਠੀਕ ਹੈ ਜੀ। ਹਾਂ, ਆ ਲਓ ਜੀ, ਕੋਈ ਗੱਲ ਨਹੀਂ। ਆ ਲਓ ਜੀ,
ਲਓ ਥਣ ਆ ਦੂਜਾ ਵੀ,
ਲਓ ਜੀ, ਠੀਕ ਆ।
ਆ ਤੀਜਾ, ਆ ਚੌਥਾ ਵੀ ਸੰਧੂ ਸਾਹਿਬ, ਬਿਲਕੁਲ ਇੱਕੋ ਹੀ
ਠੀਕ ਹੈ ਜੀ, ਠੀਕ ਆ। ਲਓ ਜੀ, ਠੀਕ ਆ। ਸੋ ਡਿਮਾਂਡ ਦੋਸਤੋ ਇਹਦੀ 70 ਆ, ਲੈਣ ਦੇਣਾ।
ਪਾਣੀ ਮਾਰਦੀ।
ਇੱਕ ਅੱਛਾ ਵੀਰ ਸਾਹਿਬ, ਅਗਲੀ ਆ ਆਪਣੇ ਕੋਲ ਜਿਹੜੀ ਵੈੜ ਆ ਗਈ ਆ,
ਇਹ ਸੰਧੂ ਸਾਹਿਬ ਤੀਜੇ ਸੂਏ ਆ ਜੀ, ਤੇ ਕੋਈ 8 ਕੁ ਦਿਨ ਕੱਢਦੀ ਆ ਜੀ।
ਵਾਹ, 8 ਕੁ ਦਿਨ।
ਹਾਂਜੀ, ਸਾਫ ਸਫਾਈਆਂ ਬੜੀਆਂ।
ਲਓ ਵੀ ਦੋਸਤੋ, ਇਹ ਵੀ ਗੱਭਣ ਆ, ਤਿਆਰੀ ਵਾਲੀ ਆ, 8 ਕੁ ਦਿਨ। ਇਹ ਵੀ ਕ੍ਰਾਸ ਆ ਗਈ, ਜਰਸੀ HF ਹੈ ਜੀ।
ਹਾਂਜੀ ਹਾਂਜੀ, ਜਰਸੀ HF ਦਾ ਕ੍ਰੋਸ ਹੈ ਜੀ।
ਠੀਕ ਹੈ ਜੀ। ਲੰਬੀ ਲੰਬੀ ਵਾਹਵਾ ਸਪੈਸ਼ਲ ਹੈ ਵੀ।
ਹਾਂਜੀ ਹਾਂਜੀ ਹਾਂਜੀ, ਨਸਲ ਕੁਆਲਿਟੀ ਬੜੀ ਹੈ ਜੀ।
ਲਓ ਜੀ, ਇਹ ਸੂਆ ਤੀਜਾ ਕਹੂਗੀ।
ਹਾਂਜੀ, ਤੀਜਾ ਹੀ ਸੰਧੂ ਸਾਹਿਬ, ਆਪਾਂ ਜਿਹੜਾ ਤੀਜਾ ਸੂਆ ਭਰ ਕੇ ਦੂਜਾ ਨਹੀਂ ਆਖਣਾ, ਜਿਹੜੀ ਤੀਜੇ ਉਹ ਤੀਜੇ ਹੀ ਕਵਾਂਗੇ।
ਠੀਕ ਹੈ ਜੀ। ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਤੀਜਾ ਕੁ ਸੂਆ ਕੋ ਵੀਰ ਮੰਨ ਕੇ ਸੌਦਾ ਕਰ ਲਿਓ। ਕ੍ਰਾਸ ਪਣ ਇਸ ਵੈੜ ਦੇ ਵਿੱਚ ਹੈਗਾ ਤੇ ਦਿਨ ਹਜੇ ਖੁੱਲੇ ਡੁੱਲੇ, ਹਫਤੇ ਤੋਂ ਪਲੱਸ ਜਾਂ ਹਫਤਾ ਮੰਨ ਕੇ ਆਈਡੀਆ ਤੁਸੀਂ ਸੌਦਾ ਕਰ ਲਿਓ, ਠੀਕ ਆ। ਥਣ ਤੁਹਾਨੂੰ ਲੰਬੇ ਆ ਵੈੜ ਦੇ ਤੇ ਤਿਆਰੀ ਤਿਉਰੀ ਸੋਹਣੀ ਆ ਵੈਸੇ। ਥੱਲਿਓਂ ਜੇਕਰ ਆਪਾਂ ਵਿਖਾਲੇ ਦੀ ਗੱਲ ਕਰੀਏ,
ਬਾਕੀ ਸੰਧੂ ਸਾਹਿਬ ਥੱਲਿਓਂ ਬਹੁਤ ਸਾਫ ਹੈ ਜੀ,
ਆਹ ਲਓ, ਥੱਲਿਓਂ ਸਾਫ ਸੁਥਰੀ ਆ, ਵਿਖਾਲਾ ਸੋਹਣਾ ਬਣਾ ਰਹੀ ਆ। ਤਕਰੀਬਨ ਤੁਸੀਂ ਵੇਖੋ ਲੇਵਾ ਭਰਨਾ ਸ਼ੁਰੂ ਕੀਤਾ।
ਵਿਰਲ ਬੁਰਲ ਬੜੇ ਸੰਧੂ ਸਾਹਿਬ ਥਣਾਂ ਦੇ ਵਿੱਚ।
ਥੋੜਾ ਪੱਕੀ ਪੁੱਕੀ ਥਾਂ ਤੋਂ ਆਈ ਹੈ, ਹਨਾ ਡਾਕਟਰ ਸਾਹਿਬ?
ਹਾਂ ਸੰਧੂ ਸਾਹਿਬ, ਪੱਕੀ ਜਗ੍ਹਾ ਤੇ ਹੀ ਆਪਾਂ ਖੁਰ ਬਣਾਤੇ ਵੈਸੇ।
ਠੀਕ ਹੈ ਜੀ।
ਆਹ ਵੇਖੋ, ਥੱਲਿਓਂ ਬਹੁਤ ਸਾਫ ਹੈ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ।
ਹਾਂ ਲਓ ਜੀ,
ਇੱਧਰ ਦੇਖੋ, ਭਾਵੇਂ ਇਸ ਤਰ੍ਹਾਂ ਬਹਿ ਜੇ। ਹਾਂ, ਆਹ ਵੇਖ ਲਓ, ਚਵਾਈ ਇੱਕ ਨੰਬਰ ਦੀ ਜੀ, ਠੰਡੀ ਸੀਲ ਸਲੱਗ,
ਠੀਕ ਹੈ ਜੀ। ਹਾਂ, ਤੋਰ ਲਈਏ ਜੀ।
ਥਾਂ ਤੁਹਾਨੂੰ ਬੜਾ ਸਪੈਸ਼ਲ ਲੱਗਾ ਸੰਧੂ ਸਾਹਿਬ ਨੂੰ।
ਇੱਥੇ ਬੰਦ। ਬਾਕੀ ਸੰਧੂ ਸਾਹਿਬ ਨਾੜਾਂ ਵਾਲਾ ਚੱਡਾ ਵੇਖੋ ਕਿੰਨਾ ਸੋਹਣਾ।
ਹੂੰ ਹੂੰ ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਵੀ ਕੁਆਲਿਟੀ ਵੀਰ ਹੋਣਾਂ ਦੇ ਕੋਲ ਮੌਜੂਦ ਆ, ਜਰਸੀ HF cross ਅੰਗ ਦੇ ਵਿੱਚ, ਛੋਟੇ ਕੰਨ, ਬਿਲਕੁਲ ਫੇਸ ਕੁਆਲਿਟੀ ਜਿੱਦਾਂ ਆਪਾਂ ਜਰਸੀ ਦੀ ਵੇਖਦੇ।
ਛੋਟੇ ਕੰਨ ਜਾਵੇ ਲੋ।
ਤੇ ਅੱਛਾ ਡਾਕਟਰ ਸਾਹਿਬ, ਇਹਦੀ ਕੀਮਤ ਕੀ ਡਿਮਾਂਡ ਕਰਦੇ ਜੇ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 75 ਕਰ ਲਈਏ, 72 ਕਰ ਲਈਏ, ਤੇ 70,000 ਦੀ ਦਾਂਗੇ, ਉਹ ਚੋਂ ਵੀ 2000 ਰੁਪਇਆ ਮਾਨ ਕਰ ਦਾਂਗੇ ਸੰਧੂ ਸਾਹਿਬ।
ਹਾਂ, 70 ਚੋਂ।
ਹਾਂਜੀ, ਬਾਕੀ ਵੇਖੋ ਥਣ ਚੱਡੇ ਦੀ ਬਹੁਤ ਸਾਫ਼ ਹੈ ਜੀ।
ਠੀਕ ਹੈ। ਹੂੰ ਹੂੰ
ਸਾਰਾ ਪਿੱਛੇ ਲੇਵਾ ਖੜਨਾ, ਤੂੰ ਤੱਕ ਲੇਵਾ ਖੜੂਗੀ ਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਹੈ। ਬਾਕੀ ਸ਼ੇਪ ਤੁਸੀਂ ਹਵਾਨੇ ਦੀ ਦੇਖ ਲਓ ਵੀ ਭਰਦੀ ਪਈ ਹੈ ਲੇਵਾ ਤੇ ਹਾਂ ਮੋਟੀਆਂ ਬਿਲਕੁਲ ਵੇਨਾਂ ਦੋਹਾਂ ਪਾਸੇ ਵਾਲ ਖਾਂਦੀਆਂ ਹੋਈਆਂ ਤੇ ਸੋਹਣੇ ਕੱਦ ਕਾਠ ਦੇ ਵਿੱਚ ਲੰਬੀ ਪੂਰੀ ਆ ਵੀ ਜਿਵੇਂ ਰੇਲ ਗੱਡੀ ਦਾ ਡੱਬਾ।
ਬਾਕੀ ਸੰਧੂ ਸਾਹਿਬ ਦੁੱਧ ਵਾਲੀ ਲੈਣ ਵੇਖੋ ਕਿੱਡੀ ਸਾਫ਼ ਸੁਥਰੀ ਆ, ਅੱਗੇ ਪਿੱਛੇ ਚੱਡਾ ਜੀ। ਹਾਂਜੀ, ਬਾਕੀ ਸੰਧੂ ਸਾਹਿਬ ਜਿਹੜੀ ਛੋਟੀ ਉਹਨੂੰ ਛੋਟੀ ਕਵਾਂਗੇ, ਜਿਹੜੀ ਵੱਡੀ ਉਹਦੀ ਵੱਡੀ।
ਤੇ 70 ਚੋਂ ਛੋੜ ਛੱਪਾ।
ਕੋਈ ਆਣ ਕੇ ਵੀਰ ਭੈਣ ਭਰਾ ਇਹ ਨਾ ਕਹੋ ਵੀ ਇਹ ਮੀਡੀਅਮ ਕੱਦ ਜਿਹਾ।
ਸਹੀ ਹੈ ਜੀ, ਠੀਕ ਆ। ਲੈ ਵੀ ਡਾਕਟਰ ਸਾਹਿਬ, ਇੱਕ ਆ ਗਈ ਆਪਣੇ ਕੋਲ
ਇਹ ਸੰਧੂ ਸਾਹਿਬ ਗਰਮੀ ਦਾ ਨਗੀਨਾ ਆ ਗਿਆ ਜੇ, ਜਰਸੀ।
ਗਰਮੀ ਦਾ। ਲਓ ਜੀ,
ਇਹ ਕੱਲ ਦੀ ਸੂਈ ਆ ਤੇ ਮਗਰ ਵੀ ਫੀਮੇਲ ਕਾਫ ਹੈ ਜੀ।
ਆ ਜਿਹੜੀ ਵੱਛੀ ਇਹਦੀ ਆ।
ਹਾਂਜੀ, ਵੱਛੀ ਇਹਦੀ ਹੈ ਜੀ।
ਲਓ ਜੀ, ਆ ਵੱਛੀ ਆ ਮਗਰ, ਕੱਲ ਦੀ ਸੂਈ ਆ।
ਹਾਂਜੀ,
ਆ ਬੱਚਾ ਫੀਮੇਲ, ਛੋਟਾ ਜਿਹਾ ਬੱਚਾ, ਠੀਕ ਆ।
ਤੇ ਠੰਡੀ ਸੀ, ਬੱਚਾ ਛੱਡੋ ਨਾ ਛੱਡੋ, ਬਹੁਤ ਸੁਥਰੀ।
ਹਾਂ,
ਇੱਧਰ ਦੇਖੋ ਫਿਰ ਸੰਧੂ ਸਾਹਿਬ ਚਵਾਈ ਨਹੀਂ ਮੈਂ ਐਡੀ ਕਦੀ ਵੇਖੀ, ਕੋਈ ਬੱਚੇ ਨਾਲ ਨਹੀਂ ਇਹਨੂੰ।
ਲਓ ਜੀ, ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ ਜੀ। ਬਿਲਕੁਲ ਬਰਫ਼ ਵਾਂਗੂ, ਗਰਮੀ ਦਾ ਸੀਜ਼ਨ ਆ, ਬਰਫ਼ ਵਾਂਗੂ ਠੰਡੀ।
ਇੱਧਰ ਦੇਖੋ ਜੇ ਕਿੰਨੇ ਅਗਲਾ ਪਿੱਛੇ ਇੱਧਰ।
ਲਓ ਜੀ,
ਇਹ ਜਰਸੀ ਵੈੜ ਮਿਲਦੀਆਂ ਬੜੀਆਂ ਘੱਟ ਆ ਜੀ।
ਰਾਹ ਵੇਖੋ ਦੋਸਤੋ, ਜਿਵੇਂ ਉਹ ਕਹਿੰਦੇ ਆ ਵੀ ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਪੈਂਦਾ, ਠੀਕ ਆ।
ਇੱਕ ਥੱਲਿਓਂ ਜਿੰਨੀ ਸਾਫ਼ ਹੈ ਜੀ ਓਨੀ ਉੱਤੋਂ ਨਹੀਂ ਜਿੰਨੀ ਥੱਲਿਓਂ ਆ।
ਹਾਂ, ਤੇ ਸੂਆ ਵੀ ਡਾਕਟਰ ਕਿੰਨਵਾਂ ਮੰਨਦੇ ਪਏ ਜੀ?
ਗਰਮੀ ਦੀ। ਹਾਂਜੀ, ਸੂਆ ਜੀ ਦੂਜਾ ਮੰਨ ਲਓ ਕੋਈ ਤੀਜਾ ਮੰਨ ਲਓ, ਉਹ ਆਪੋ ਆਪਣੀ ਸਮਝ ਆ ਸੰਧੂ ਸਾਹਿਬ।
ਸੂਆ ਕਿੰਨਵਾਂ ਹੋਊਗੀ? ਠੀਕ ਆ ਜੀ। ਲਓ ਜੀ, ਬਿਲਕੁਲ।
ਲੋਕ ਸਾਡੇ ਨੂੰ ਵੀ ਜ਼ਿਆਦਾ ਸਿਆਣੇ ਆ।
ਸੋ ਵਜਨ ਵਜੂਦ ਦੋਸਤੋ ਪੂਰਾ ਇਸ ਬੈਟ ਦਾ, ਹਾਈਟ ਮੀਡੀਅਮ ਆ, ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ, ਲੰਬੀ ਲੰਬੀ ਪੂਰੀ ਆ, ਸੱਜਰ ਸੂਈ ਆ।
ਹਾਂਜੀ,
ਬਾਕੀ ਦੁੱਧ ਸੋਹਣਾ ਚਬਾਊ ਕਰਮਾਂ ਵਾਲੀ,
ਬਾਕੀ ਦੁੱਧ ਇਹ ਵਕਤ ਵੀ ਸੰਧੂ ਸਾਹਿਬ 12 ਲੀਟਰ ਬੋਲਾ ਜਿਹੜਾ ਸਹੀ ਨੈਟ ਆ ਨਾ, 12 ਲੀਟਰ ਕੋਈ ਵਧੀਆ ਬੋਲਾ ਚਵਾਉਂਦੀ ਆ।
12 ਕੁ ਲੀਟਰ। ਠੀਕ ਹੈ ਜੀ,
ਪਿਛਲੇ ਸੂਏ ਦਾ ਜਿਹੜਾ ਇਹਦਾ ਰਿਕਾਰਡ ਹੈ 20 ਲੀਟਰ ਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਸ਼ੁਰੂਆਤ ਜਿਹੜੀ ਹੈ ਸਟਾਰਟਿੰਗ ਉਹ 12 ਕੁ ਲੀਟਰ ਬੋਲੇ ਤੋਂ ਆ, ਜਿੱਦਾਂ ਕਿ ਕੱਲ੍ਹ ਹੀ ਸੂਈ ਆ। ਬਾਕੀ ਥਣ ਥੁਣ ਦੀ ਤੁਸੀਂ ਵੇਖੋ, ਲੰਬੇ ਥਾਣਾ ਪੂਰਾ।
ਬਾਕੀ ਸੰਧੂ ਸਾਹਿਬ ਇਹਨੂੰ ਕੋਈ ਬੱਚੇ ਨਾਲ ਨਹੀਂ ਆ, ਭਾਵੇਂ ਇੱਥੇ ਬੰਨ ਕੇ ਨਾ ਕੋਈ ਉੱਤੇ ਰੱਸਾ ਸੁੱਟ ਕੇ ਚੋਲੇ, ਇੰਨੀ ਸੀਲ ਸਲਾਗਰ ਠੰਡੀ ਆ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ।
ਇੱਧਰ ਦੇਖੋ,
ਵੇਖੋ ਬਿਲਕੁਲ ਜਿਵੇਂ ਆਪਾਂ ਕਹਿ ਸਕਦੇ ਨਾ ਵੀ ਪੀੜ੍ਹੀ ਤੇ ਪਾਵੇ, ਉਹ ਗੱਲਬਾਤ ਹੀ ਆ।
ਆਹ ਵੇਖ ਲਓ, ਇੱਥੇ ਬੱਚਾ ਕਿੱਥੇ ਵੱਜਾ ਵਾ,
ਹਾਂ, ਵੀ ਸ਼ਰੀਫੀ ਸ਼ਰੂਫੀ ਪੂਰੀ ਆ, ਠੰਡੀ ਤੀਰੀ।
ਬਹੁਤ ਜ਼ਿਆਦੀ ਠੰਡੀ ਤੇਰੀ।
ਹਾਂ
ਗਰਮੀ ਦੀ ਫਿਰ ਜਾਨ ਆ ਜੀ। ਅੱਗੇ ਪਿੱਛੇ ਚੱਡਾ ਵੇਖੋ ਕਿੰਨਾ ਗਾੜੀ ਲੱਗਾ, ਧੁੰਨ ਤੱਕ ਚੱਡਾ ਤੇ ਪਿੱਛੋਂ ਤੂੰ ਤੱਕ ਆ।
ਹਾਂ, ਬਿਲਕੁਲ ਬਿਲਕੁਲ। ਲਓ ਜੀ, ਠੀਕ ਆ, ਤੋਰੋ ਡਾਕਟਰ ਸਾਹਿਬ।
ਇਹ ਸੰਧੂ ਸਾਹਿਬ ਜਿਹੜੀਆਂ ਜਰਸੀਆਂ ਹੁੰਦੀਆਂ ਇਹਦਾ ਹਾਈਟ ਜਿਹੜੀ ਮੀਡੀਅਮ ਰਹਿੰਦੀ ਆ ਜੀ।
ਹੂੰ ਹੂੰ ਬੜੀ ਵਧੀਆ ਦੋਸਤੋ, ਪੂਰੀ ਨਿੱਗਰ ਨਿੱਗਰ ਪਿੰਡੇ ਦੀ, ਬਿਲਕੁਲ ਨਿੱਗਰ ਕਸਮਾਂ ਲੇਵਾ, ਕੰਪੈਕਟ ਆਰਡਰ।
ਬੰਦ ਲੇਵੇ ਦੀ ਸੰਧੂ ਸਾਹਿਬ, ਕੋਈ ਭਲਾ ਨਹੀਂ ਆ, ਦੁੱਧ ਵਾਲਾ ਚੱਡਾ ਬਾਈ।
ਹਾਂ, ਥੱਬਿਆਂ ਦੇ ਥੱਬੇ ਵਾਲੀ ਬੈਠੀ ਹੈ ਬਾਕੀ।
ਇੱਕ ਸੰਧੂ ਸਾਹਿਬ ਆਪਾਂ ਚਵਾਈ ਵੀ 7 ਤੋਂ 8 ਵਜੇ ਕੀਤੀ ਇਹਦੀ। ਕੋਈ ਵੀਰ ਭੈਣ ਭਰਾ ਭਾਵੇਂ ਦੋਵੇਂ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਤਸੱਲੀ ਕਰ ਲੇ, ਫਿਰ ਵੀ ਸ਼ਾਮਾਂ ਨੂੰ ਚੱਡਾ ਨੁੱਚੜ ਕੇ ਫਿਰ ਐਡਾ ਕਰ ਜੂਗੀ।
ਠੀਕ ਹੈ ਜੀ।
ਹਾਂਜੀ, ਇਹ ਹਿਸਾਬ ਲਾ ਲਓ ਵੀ ਇਹ 4 ਕੁ ਦਾ ਟਾਈਮ ਹੋਇਆ ਜੇ, ਬੰਦ ਹੀ ਬਹੁਤ ਜ਼ਿਆਦੀ, ਬੇਹਿਸਾਬੋ ਜ਼ਿਆਦੀ।
ਅਬ
ਬਾਕੀ ਪਿੱਛੇ ਵੱਛੀ ਵੀ ਚੰਗੀ ਸੰਧੂ ਸਾਹਿਬ।
ਲਓ ਵੀ ਮਿੱਤਰੋ, ਠੀਕ ਆ। ਸੋ ਵੈੜ ਚੰਗੀ ਆ, ਖਾਸ ਆ, ਸਪੈਸ਼ਲ ਆ ਦੋਸਤੋ, ਦੁੱਧ ਸੋਹਣਾ ਚਬਾਊ ਕਰਮ ਵਾਲੀ ਤੇ ਨੋ ਡਾਊਟ ਕੋਈ ਇਦਾਂ ਦੀ ਗੱਲ ਵੀ, ਕਿਉਂਕਿ ਹਵਾਨੇ ਆਰਡਰ ਤੋਂ ਆਪਾਂ ਇੱਕ ਜੱਜਮੈਂਟ ਕਰ ਸਕਦੇ ਆ ਕਿ ਦੁੱਧ ਸੋਹਣਾ ਚਬਾਊ ਗਿਆ। ਦੇਖੋ ਸਫਾਈਆਂ ਵੇਖੋ, ਬਹੁਤ ਖੂਬਸੂਰਤ ਥਣ, ਪੂਰਾ ਹੱਥੀ ਚਵਾਈ ਵਾਲਾ। ਆ ਲਓ ਜੀ।
ਬਹੁਤ ਘੱਟ ਸੰਧੂ ਸਾਹਿਬ ਵੱਛੀਆਂ ਮਿਲਦੀਆਂ ਇਹੋ ਜਿਹੀ ਗਾਵਾਂ।
ਲੈ ਵੀ ਡਾਕਟਰ ਸਾਹਿਬ, ਅੱਛੀ ਵੈੜ ਇਹ ਵੀ ਚੰਗੀ ਹੈ ਭਰਾਵਾ ਤੁਹਾਡੀ। ਤੇ ਕੀ ਆਪਾਂ ਕਰਾਂਗੇ ਮੁੱਲ ਵਾੜੀ ਦਾ ਕੀ?
ਹਾਂਜੀ ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ 75 ਕਰ ਲਈਏ, 70 ਕਰ ਲਈਏ, 65,000 ਦੀ ਦੇ ਦਾਂਗੇ ਸੰਧੂ ਸਾਹਿਬ।
65,000 ਦੀ।
ਹਾਂਜੀ
ਠੀਕ ਆ। ਇਹ ਕਸਰਾ ਕੁਸਰਾ ਕੱਢ ਕੇ ਗੱਲ ਕਰਿਆ ਕਰੀਏ ਆਪਾਂ।
ਸੰਧੂ ਸਾਹਿਬ, ਹੋਰ 1000 ਰੁਪਇਆ ਛੱਡ ਦਾਂਗੇ ਜੀ।
ਹਾਂ ਹੈ, ਇਹ ਦੋ ਦੋ ਚਾਰ ਚਾਰ ਸੌ ਵਾਲੇ ਚੱਕਰਾਂ 'ਚ ਨਹੀਂ ਪਿਆ ਕਰਨਾ, ਮਾਨ ਤਾਨ ਖੁੱਲਾ।
ਚਲੋ ਕੋਈ ਦੂਰੋਂ ਨੇੜਿਓਂ ਵੀਰ, ਹਾਂਜੀ ਹਾਂਜੀ, ਕੋਈ ਦੂਰੋਂ ਆਉਂਦਾ ਨਾ, ਉਹਨਾਂ ਦਾ ਫੁੱਲ ਮਾਨਤਾਨ ਕਰਾਂਗੇ ਸੰਧੂ।
ਹਾਂ ਠੀਕ ਆ, ਦੂਰੋਂ ਨੇੜੇ ਵਾਲੇ ਸਫਰ ਸੁਫਰ ਮਾਰ ਜਾਂਦੇ ਆ ਕਿਰਾਏ ਭਾੜੇ।
ਨਹੀਂ ਨਹੀਂ, ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਲੇਵਾ ਨਹੀਂ ਮਿਲਦਾ ਜੀ। ਚਲੋ ਆਪਾਂ ਵੀ ਗਾਵਾਂ ਘਰ ਘਰ ਰੱਖੀਆਂ, ਬਹੁਤ ਸੁਥਰਾ ਲੇਵਾ ਲੱਗਾ।
ਹਾਂ ਲਓ ਦੋਸਤੋ, ਫਿਲਹਾਲ ਅੱਜ ਦੋਸਤੋ ਤੁਸੀਂ ਬਿਲਕੁਲ ਵਿਖਾਲਾ ਵੇਖ ਕੇ ਇੱਕ ਜੱਜਮੈਂਟ ਕਰਕੇ ਸੌਦਾ ਕਰ ਲਿਓ ਤੇ ਦੁੱਧ ਸੋਹਣਾ ਭਰਾਉਣਾ ਚਾਹੀਦਾ ਬੈਠ ਤੋਂ।
ਇਹ ਨਹੀਂ ਆ ਕੋਈ ਸਾਫ਼ ਕਰ ਲੇ, ਸ਼ਾਮਾਂ ਨੂੰ ਆਣ ਕੇ ਸਾਫ਼ ਕਰ ਲੇ, ਸਵੇਰੇ ਤੋਂ ਜ਼ਿਆਦਾ ਨਾ ਬਣੇ ਤੇ ਗਾਂ ਫਰੀ ਛੱਡ ਦਾਂਗੇ ਜੀ।
ਬਾਕੀ ਠੀਕ ਆ।
ਹਾਂਜੀ, ਬਾਕੀ ਦੁੱਧ ਵਾਲੀ ਗਾਂ ਨੇ ਚੱਡਾ ਬਣਾਉਣਾ, ਦੂਜੀ ਨੇ ਬਣਾਉਣਾ ਨਹੀਂ ਆ।
ਆ ਬਿਲਕੁਲ ਬਿਲਕੁਲ।
ਹਾਂਜੀ
ਔਰ ਨਿੰਬੂਆਂ ਕੋ ਨੁੱਚੜ ਜਾਂਦੀ ਆ ਜੋ ਦੋਸਤੋ, ਵੀਰ ਦਾ ਕਹਿਣ ਦਾ ਮਤਲਬ ਜਦੋਂ ਚੋ ਲਈਦੀ ਆ ਨਿੰਬੂਆਂ ਕੋ ਨੁੱਚੜ ਜਾਂਦੀ ਆ, ਫਿਰ ਆਵਾਂ ਧਾਵਾਂ ਤੇ ਆਉਂਦੀ ਆ ਕੋਈ 10 12 ਘੰਟੇ ਜਦੋਂ ਚਵਾਈ ਦਾ ਸਮਾਂ ਲੱਗਦਾ ਤੇ।
ਹਾਂਜੀ, ਇਹ ਸੰਧੂ ਸਾਹਿਬ ਸਵੇਰੇ ਚੋਈ ਨਾ 7 ਵਜੇ ਤੇ 11 12 ਵਜੇ ਨੂੰ ਮੰਨ ਕੇ ਚਲੋ ਫਿਰ ਐ ਫੁੱਲ ਚੱਡਾ ਭਰ ਗਈ।
ਹਾਂ ਠੀਕ ਹੈ, ਠੀਕ ਹੈ,
ਬੜੀ ਕਰਮ ਵਾਲੀ, ਜਿੰਨੀ ਸੇਵਾ ਕਰ ਲਾਂਗੇ ਓਨਾ ਹੀ ਦੁੱਧ ਚੋਲਾਂਗੇ ਇਹਦੇ।
ਚੋਲਾਂਗੇ।
ਹਾਂਜੀ
ਲੈ ਵੀ ਡਾਕਟਰ ਸਾਹਿਬ, ਅੱਜ ਆਪਣੇ ਕੋਲੇ ਵਹਿੜਾਂ ਸੀ ਚਾਰ, ਠੀਕ ਆ ਜੀ।
ਹਾਂਜੀ, ਚਾਰ ਹੈ ਸੰਧੂ ਸਾਹਿਬ,
ਸੋ ਚਾਰ ਵਹਿੜਾਂ ਦੋਸਤੋ, ਦੋ ਗੱਭਣ ਬਿਲਕੁਲ ਤਿਆਰੀ ਵਾਲੀਆਂ ਤੇ ਦੋ ਹੀ ਸੂਈਆਂ ਨੇ।
ਦੋ ਸੂਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਤੇ ਆ ਬਿਲਕੁਲ ਤਿਆਰ ਆ।
ਆ ਵਹਿੜਾਂ ਤੁਹਾਨੂੰ ਜਿਹੜੀਆਂ ਦੋਸਤੋ ਦਿਖਾਤੀਆਂ ਨੇ।
ਬਹੁਤ
ਅੱਗੇ ਕੋਈ ਵੀਰ ਜਿਹੜੇ ਵੀਰ ਨੂੰ ਜਚੂਗਾ ਸੌਦਾ ਪਸੰਦ ਆਉਣਗੀਆਂ ਵਹਿੜਾਂ, ਉਹ ਤੁਸੀਂ ਆਪਣੀ ਆਣ ਕੇ ਤਸੱਲੀ ਕਰ ਲਿਓ।
ਆ ਸੰਧੂ ਸਾਹਿਬ ਫੇਰ ਤੋਰ ਕੇ ਵਿਖਾ ਦਿੰਦੇ ਆਪਾਂ,
ਲਓ ਜੀ,
ਥਾਨ ਸਪੈਸ਼ਲ ਹੀ ਲੱਗਾ ਜੀ।
ਠੀਕ ਹੈ ਜੀ। ਸੋ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ, ਜ਼ਿਆਦਾਤਰ ਵਹਿੜਾਂ ਦਾ ਕੰਮ ਤੇ ਵਹਿੜਾਂ ਵੱਡੀ ਗਿਣਤੀ ਦੇ ਵਿੱਚ ਕੋਈ 5 6 5 7 ਨਗ ਜਿਹੜੇ ਆ ਮੌਜੂਦ ਹੁੰਦੇ ਆ। ਤੇ ਆਓ ਆਪਣੀ ਆਣ ਕੇ ਅੱਖੀ ਦੇਖੋ, ਤਸੱਲੀ ਕਰੋ। ਕੋਈ ਵੀਰ ਨਹੀਂ ਵੀ ਆ ਸਕਦਾ, ਉਹ ਵੀ ਇੱਕ ਵੇ ਹੈਗਾ ਦੋਸਤੋ, ਵੀਡੀਓ ਕਾਲ ਤੇ ਤੁਸੀਂ ਚਵਾ ਕੇ ਤਸੱਲੀ ਕਰ ਲਿਓ।
ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੰਧੂ ਸਾਹਿਬ, ਪਿੱਛੇ ਦੀ ਆਪਣੀ ਗਰੰਟੀ, ਕਿਸੇ ਨੇ ਆਨਲਾਈਨ ਵੀ ਲੈਣੀ ਆ ਤੇ ਭੂਰ ਛੱਟੇ ਦੀ ਵੀ ਥਾਂ ਦੀ।
ਹਾਂਜੀ, ਲਓ ਵੀ ਦੋਸਤੋ, ਠੀਕ ਆ। ਸੋ ਫਾਈਨਲੀ ਇਹ ਵਹਿੜਾਂ ਸੀਗੀਆਂ ਅੱਜ ਵੀਰ ਸਾਹਿਬ ਹੁਣਾਂ ਦੇ ਕੋਲ। ਤੇ ਡਾਕਟਰ ਸਾਹਿਬ, ਇੱਕ ਨੰਬਰ ਆਪਣੇ ਬੋਲ ਦਈਏ।
ਹਾਂਜੀ ਹਾਂਜੀ ਸੰਧੂ ਸਾਹਿਬ, 84 ਤੇ 79 33 549। ਤੇ ਆਪਣੇ ਘਰ ਦੀ ਲੋਕੇਸ਼ਨ ਜੇ ਬੁਰਜ ਮਿਲਕ ਫਾਰਮ, ਜੇ ਕਿਸੇ ਨੇ ਵੀਰ ਭੈਣ ਭਰਾ ਨੇ ਸਿੱਧਾ ਹੀ ਆਉਣਾ ਤੇ ਉਹ ਬੁਰਜ ਮਿਲਕ ਫਾਰਮ ਲੋਕੇਸ਼ਨ ਲਾ ਕੇ ਆਪਣੇ ਘਰ ਆ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਓਕੇ ਭਰਾ ਜੀ, ਓਕੇ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਚਾਰ ਨਗ ਦਿਖਾਉਣੇ ਸੀਗੇ, ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।